Majitha ਹਲਕੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਲਗਾਤਾਰ ਜਾਰੀ ਹੈ। ਸਰਕਾਰੀ ਅੰਕੜਿਆਂ ਮੁਤਾਬਕ ਹੁਣ ਤੱਕ ਵੀਹ ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ। ਤੇ ਅਸੀਂ ਇਸ ਵੇਲੇ ਮੌਜੂਦ ਹਾਂ Majitha ਹਲਕੇ ਦੇ ਪਿੰਡ ਤਲਵੰਡੀ ਫੁੰਮਨ, ਜਿੱਥੇ ਪੈਂਤੀ ਸਾਲਾ ਹਰਪਾਲ ਸਿੰਘ, ਜਿਸ ਦੀ ਇਸ ਜ਼ਹਿਰੀਲੀ ਸ਼ਰਾਬ ਦੇ ਚਲਦਿਆਂ ਬੇਹੱਦ ਦੁਖਦਾਈ ਮੌਤ ਹੋਈ ਹੈ। ਬੇਹੱਦ ਗਮਗੀਨ ਮਾਹੌਲ ਦੇ ਵਿੱਚ ਮ੍ਰਿਤਕ ਹਰਪਾਲ ਸਿੰਘ ਨੂੰ ਦੀ ਹੁਣ ਮ੍ਰਿਤਕ ਦੇਹ ਪੋਸਟਮਾਰਟਮ ਤੋਂ ਬਾਅਦ ਇੱਥੇ ਲਿਆਂਦੀ ਗਈ ਹੈ। ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾ ਰਹੀਆਂ। ਵੱਡੀ ਗਿਣਤੀ ਵਿੱਚ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਇਲਾਕਾ ਨਿਵਾਸੀ ਮੌਜੂਦ ਨੇ। ਹਰ ਚਿਹਰਾ ਗਮਗੀਨ ਹੈ, ਹਰ ਅੱਖ 'ਚ ਹੰਝੂ ਨੇ, ਕਿਉਂਕਿ ਪੈਂਤੀ ਸਾਲਾ ਹਰਪਾਲ ਸਿੰਘ ਦੇ ਬੱਚੇ ਛੋਟੇ-ਛੋਟੇ ਨੇ। ਬੇਹੱਦ ਕੱਚਾ ਘਰ ਹੈ। ਪਰਿਵਾਰ ਦੀ ਆਰਥਿਕ ਹਾਲਤ ਬੇਹੱਦ ਮਾੜੀ ਹੈ। ਕੱਲਾ ਕੱਲਾ ਜੀ ਸੀ ਘਰ ਦੇ ਵਿੱਚ ਕਮਾਉਣ ਵਾਲਾ, ਜਿਸ ਤੇ ਪੂਰੇ ਟੱਬਰ ਦੀ ਰੋਟੀ ਰੋਜੀ ਚੱਲਦੀ ਸੀ, ਪਰ ਹੁਣ ਇਹ ਜ਼ਹਿਰੀਲੀ ਸ਼ਰਾਬ ਹਰਪਾਲ ਸਿੰਘ ਨੂੰ ਨਿਗਲ ਚੁੱਕੀ ਹੈ। ਅੰਤਿਮ ਰਸਮ ਇਸ ਵੇਲੇ ਪੂਰੀ ਕੀਤੀ ਜਾ ਰਹੀ ਹੈ।
ਜੀ ਆਪ ਦੇ ਚਰਨਾਂ ਵਿੱਚ ਦਾਸ ਦਾਸ ਹਨ ਸਤਿਗੁਰੂ ਜੀਓ। ਜੀਵ ਦੇ ਕੋਲੋਂ ਸਤਿਗੁਰੂ ਜੀਓ ਜੀਵਨ ਵਿੱਚ ਵਿਚਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋਈਆਂ ਹਨ। ਅਣਜਾਣ ਬੱਚਾ ਸਮਝ ਕਰਕੇ ਮੁਆਫ ਕਰਨਾ ਸਤਿਗੁਰੂ ਜੀਓ। ਅੱਗੇ ਤੋਂ ਸਤਿਗੁਰੂ ਜੀ ਆਪ ਜੀ ਨੇ ਪਰਿਵਾਰ ਨੂੰ ਸਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਸਤਿਗੁਰੂ ਜੀਓ। ਜੀਵ ਦੇ ਸਤਿਗੁਰੂ ਜੀਓ ਆਤਮਾ ਨੂੰ ਸ਼ਾਂਤੀ ਬਖਸ਼ਣੀ ਸਤਿਗੁਰੂ ਜੀਓ। ਆਪ ਜੀ ਨੇ ਆਪ ਬਖਸ਼ ਲੈਣੀ ਸਤਿਗੁਰੂ ਜੀਓ। ਅਗਲੇ ਸਫ਼ਰ ਤੇ ਸਤਿਗੁਰੂ ਜੀ ਆਪ ਜੀ ਨੇ ਜੀਵ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ, ਮਿਹਰ ਕਰਨੀ, ਬਖਸ਼ਿਸ਼ ਕਰਨੀ, ਰਹਿਮਤ ਕਰਨੀ ਸਤਿਗੁਰੂ ਜੀਓ। ਆਪ ਜੀ ਦਾ ਫਰਮਾਨ ਹੈ, ਜਿਹਾ ਸ੍ਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਚੇ ਵਿੱਚ।
ਪੁੱਤ ਦੀ ਚਿਤਾ ਨੂੰ ਅੱਗ ਦੇਣਾ, ਅਗਨ ਭੇਟ ਕਰਨਾ, ਸ਼ਾਇਦ ਦੁਨੀਆ 'ਚ ਇਦੋਂ ਵੱਡਾ ਕੋਈ ਦੁੱਖ ਨਹੀਂ ਹੈ। ਆਪਣੇ ਪੁੱਤ ਦੀ ਅਰਥੀ ਨੂੰ ਮੋਢਾ ਦੇਣਾ, ਉਸ ਦੀ ਚਿਤਾ ਨੂੰ ਅਗਨ ਭੇਟ ਕਰਨਾ, ਜਿਸ ਤਨ ਲਾਗੇ ਸੋ ਤਨ ਜਾਣੇ। ਇਸ ਦੁੱਖ ਨੂੰ
ਜਾਨਾ ਹੀ ਕਦੀ ਆਉਂ ਜਾਨਾ ਸੀ। ਵੇ ਅੱਜ ਕਿੱਥੇ ਆਣ ਕੇ ਬਹਿ ਗਿਆ ਵਾਂ? ਤੇ ਆਨਾ ਹੀ ਮੇਰਾ ਘਰ ਵਾ ਆਇਆ, ਕਿਹੜਾ ਤੇਰਾ ਘਰ ਬਣਾ ਲਿਆ ਈ ਓ? ਆ ਕਿਹੜਾ ਤੂੰ ਘਰ ਬਣਾਇਆ ਈ ਓ? ਮੇਰੇ ਨਿਆਣੇ ਆ।
ਇਹਦੇ ਬਾਰੇ ਮੈਂ ਤਾਂ ਹੁਣ ਕੀ ਕਹਾਂ ਜੀ, ਵੀਹ ਪੱਚੀ ਮੌਤਾਂ ਹੋ ਜਾਣੀਆਂ, ਨਸ਼ਾ ਹੀ ਹੋਰ ਕੀ ਹੈ ਜੀ ਇਹ।
ਪਰ ਸਰਕਾਰ ਨੂੰ ਲੱਗਦਾ ਅਹਿਸਾਸ ਨਹੀਂ ਹੈ ਕਿ ਜ਼ਹਿਰੀਲੀ ਸ਼ਰਾਬ ਨਸ਼ਾ ਨਹੀਂ ਹੈ?
ਸਰ ਸ਼ਰਾਬ, ਇਹ ਸ਼ਰਾਬ ਇਹ ਸ਼ਰਾਬ ਇਹ ਸ਼ਰਾਬ ਨਹੀਂ ਜੀ, ਇਹ ਜ਼ਹਿਰ ਆ। ਇਹ ਜ਼ਹਿਰ ਵਿਕ ਰਿਹਾ, ਸ਼ਰਾਬ ਨਹੀਂ ਵਿਕ ਰਹੀ, ਇਹ ਜ਼ਹਿਰ ਵਿਕ ਰਿਹਾ। ਸਰਕਾਰ ਕੰਟਰੋਲ ਕਰਕੇ ਕਰੇ ਜੀ, ਜਿਹੜੇ ਲੋਕ ਵੇਚ ਰਹੇ ਨੇ ਠੋਕੇ ਉਹਨਾਂ ਦੇ ਪਰਚਾ ਦੇਵੇ ਜੀ, ਲੋਕਾਂ ਨੂੰ ਇਨਸਾਫ ਦੇਵੇ ਜੀ।
ਨਹੀਂ ਦਿੰਦੇ।
ਇਹ
ਪਾਪਾ ਜੀ, ਕੀ ਮੰਗ ਕੀ ਕਰਦੇ ਸਰਕਾਰ ਤੋਂ?
ਅਸੀਂ ਸਰ ਆਪਾਂ ਤੇ ਇਹ ਆਨੇ ਆ ਵੀ ਸਾਡੇ ਬੱਚੇ ਵੇਖ ਲਓ ਸਰ ਛੋਟੇ ਛੋਟੇ ਤੇ ਬਹੁਤ ਜਿਹਨੇ ਮੈਂ ਵੇਖੋ ਜੀ ਪਾਲਣ ਯੋਗ ਹੈਗਾ ਹੁਣ।
ਪੁੱਤ ਤਾਂ ਵਾਪਸ ਨਹੀਂ ਆ ਸਕਦਾ, ਪਰ ਜਿਹੜੇ ਉਹਦੇ ਬੱਚੇ ਐ ਉਹਨਾਂ ਦਾ ਪਾਲਣ ਪੋਸ਼ਣ ਹੋ ਜੇ, ਪੜ੍ਹਾਈ ਹੋ ਜੇ, ਉਹਨਾਂ ਨੂੰ ਘਰ ਬਣ ਜੇ ਉਹਨਾਂ ਵਾਸਤੇ ਕੋਈ,
ਹਾਂਜੀ ਸਰ, ਠੀਕ ਹੈ ਜੀ। ਉਹਨਾਂ ਨੇ ਹਾਂਜੀ ਜੀ, ਹਾਂਜੀ, ਜੋ ਬਹੁਤ ਵੱਡੀ ਸਜ਼ਾ ਮਿਲੀ ਜੀ ਉਹਨਾਂ ਨੂੰ, ਜਿਨ੍ਹਾਂ ਵੇਖੋ ਜੀ ਸਾਡਾ ਸੁਹਾਗਾ ਹੀ ਫੇਰਤਾ।
ਤੇ ਦੋਸ਼ੀਆਂ ਨੂੰ ਸਜ਼ਾ ਤਕੜੀ ਮਿਲੇ, ਸਖਤ ਸਖਤ ਸਜ਼ਾ ਮਿਲੇ।
ਦੋਸ਼ੀਆਂ ਦੀ ਚੌਂਚ ਖੜੇ ਕਰਕੇ ਗੋਲੀ ਮਾਰੋ।
ਵੀਹ ਘਰ ਤਬਾਹ ਹੋ ਚੁੱਕੇ ਹੈ, ਸ਼ਾਇਦ ਗਿਣਤੀ ਹੋਰ ਜ਼ਿਆਦਾ ਵੱਧ ਸਕਦੀ ਹੈ। ਸਰਕਾਰ ਕਿੱਥੇ, ਪੁਲਿਸ ਕਿੱਥੇ?
ਸਰਕਾਰ ਦੀ ਬੜੀ ਨਲਾਇਕੀ ਆ ਜੀ। ਇੱਕ ਪਾਸੇ ਤੇ ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਲਾਇਆ ਵਾ, ਦੂਜੇ ਪਾਸੇ ਏਡੀਆਂ ਵੱਡੀਆਂ ਜਿਹੜੀਆਂ ਮੌਤਾਂ, ਬਹੁਤ ਵੱਡਾ ਸ਼ਰਮਨਾਕ ਕਾਰਾ ਹੋਇਆ ਵਾ ਜੀ।
ਉਹ ਵੀ ਪੁਲਿਸ ਚੌਕੀ ਦੇ ਨੇੜੇ ਵਿੱਚ ਹੀ ਜਾ ਰਹੀ।
ਉਹ ਵੀ ਪੁਲਿਸ ਚੌਂਕੀ ਦੇ ਨਜ਼ਦੀਕ ਹੀ। ਫਿਰ ਅਸੀਂ ਤੇ ਹੈਰਾਨ ਆ ਵੀ ਕਿਹੜੇ ਹਿਸਾਬ ਨਾਲ ਨਸ਼ਾ ਹਟ ਜਾਊਗਾ। ਲੋਕ ਵੀ ਜਿਹੜਾ ਵਾ ਇਸੇ ਕਰਕੇ ਪੁਲਿਸ ਦਾ ਸਾਥ ਨਹੀਂ ਕਿ ਦਿੰਦੇ। ਜੇ ਕੋਈ ਦਿੰਦਾ ਵੀ ਆ, ਉਹਦਾ ਨਾਂ ਪਤਾ ਲੱਗ ਜਾਂਦਾ ਉਹਨਾਂ ਵਿਚਾਰੇ ਨਾਲ। ਉਹ ਗੁੰਡਾ ਅਨਸਰ ਜਿਹੜੇ ਆ ਮਾੜਾ ਚੰਗਾ ਬੋਲਦੇ ਆ, ਗਾਲੀ ਗਲੋਚ ਕਰਦੇ ਆ।
ਸ਼ਰਾਬ ਮਾਫੀਆ ਦੇ ਹੱਥ ਬੜੇ ਉੱਪਰ ਤੱਕ ਹੈ ਨਾ, ਬੜੇ ਰਲੇ ਹੱਥ ਸਰਕਾਰਾਂ ਤੱਕ।
ਬਹੁਤ ਉੱਪਰ ਤੱਕ ਆ ਜੀ। ਇੱਥੋਂ ਤੱਕ ਪਤਾ ਲੱਗਣ ਡਿਆ ਵੀ ਇਹਦਾ ਸ਼ਰਾਬ ਮਾਫੀਆ ਦਾ ਜਿਹੜਾ ਹੱਥ ਆ ਬਾਰਡਰ ਤੋਂ ਤੁਰਦਾ ਵਾ ਜੀ, ਇੱਧਰ ਨੂੰ ਸਰਕਲ ਹੁੰਦਾ ਹੁੰਦਾ ਗੁਰਦਾਸਪੁਰ ਨੂੰ, ਗੁਰਦਾਸਪੁਰ ਨੂੰ ਲੁਧਿਆਣੇ ਤੱਕ ਸਰਕਲ ਦੱਸਿਆ ਜਾਣ ਡਿਆ ਜੀ। ਬੜੀ ਦੁੱਖ ਵਾਲੀ ਗੱਲ ਆ, ਅੱਜ ਇੰਨੇ ਵੱਡੇ ਪਰਿਵਾਰ ਜਿਹੜੇ ਜੀ ਤੁਰ ਗਏ ਆ, ਇਹ ਕਿੱਥੋਂ ਪੂਰੇ ਹੋ ਜਾਣੇ ਆ ਜੀ।
ਇਹ ਘਾਟਾ ਕਦੇ ਨਹੀਂ ਪੂਰਾ ਹੋ ਸਕਦਾ। ਅਸੀਂ ਹੋਰ ਵੀ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਪਰਿਵਾਰ ਬੇਹੱਦ ਗਮਗੀਨ ਹਾਲਾਤ 'ਚ ਹੈ। ਬੜਾ ਵੱਡਾ ਸਦਮਾ ਹੈ ਪਰਿਵਾਰ ਨੂੰ, ਬੜਾ ਵੱਡਾ ਦੁੱਖ ਹੈ, ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਇਸ ਪਰਿਵਾਰ ਨੂੰ।
ਘਰ ਦੇ ਇਦਾਂ ਕਦੀ ਦਿਹਾੜੀ ਲਾ ਲੈਂਦਾ ਸੀ, ਕਦੀ ਜਾਂਦਾ ਸੀ ਘਰ ਲੈ ਆਉਣੇ ਆਪਣੇ ਜੋਗੇ, ਅੱਧੇ ਘਰ ਦੇ ਦੇਣੇ, ਅੱਧੇ ਪੀ ਲੈਣੀ ਸ਼ਰਾਬ, ਇਦਾਂ ਹੀ ਟਾਈਮ ਪਾਸ ਹੁੰਦਾ ਸੀ ਮਾੜਾ ਚੰਗਾ। ਨਨਾਣ ਹਾਂਜੀ, ਸ਼ਰਾਬ ਹੀ ਲੈ ਕੇ ਬਹਿ ਗਈ।
ਸ਼ਰਾਬ ਲੈ ਕੇ ਬਹਿ ਗਈ? ਬੱਚੇ ਛੋਟੇ ਛੋਟੇ?
ਹਾਂਜੀ, ਬੱਚੇ ਛੋਟੇ ਆ। ਨਨਾਣ ਮੇਰੀ ਵਿਚਾਰੀ ਕਦੀ ਦਿਹਾ- ਦਰਿਆ ਦਿਹਾੜੀਆਂ ਕਰਦੀ, ਕਦੀ ਨਰੇਗਾ ਤੇ ਜਾਂਦੀ ਆ, ਏਦਾਂ ਬਾਹਰ ਅੰਦਰ ਦਾ ਕੰਮ ਵੀ ਕਰਦੀ ਆ ਨਾਲ, ਜਦੋਂ ਇਹ ਕੰਮ ਨਹੀਂ ਕਰਦਾ ਹੁੰਦਾ ਕਿਸੇ ਵਕਤ ਏਦਾਂ ਦਿਹਾੜੀ ਲਾ ਲੈਣੀ, ਸ਼ਰਾਬ ਪੀ ਲੈਣੀ।
ਗੁਜ਼ਾਰਾ ਹੀ ਸੀ ਬਸ।
ਹਾਂਜੀ, ਟਾਈਮ ਪਾਸ ਹੀ ਕਰਦੇ ਬਸ, ਰੋਟੀ ਦਾ ਹੀ ਖਰਚਾ ਟਾਈਮ ਪਾਸ ਹੁੰਦਾ ਹੈ।
ਇਹ- ਇਹ ਕਿਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਉਹਨਾਂ ਮੌਤਾਂ ਲਈ?
ਅਸੀਂ ਤਾਂ ਸਰ ਇਹਨਾਂ ਨੂੰ ਕਹਿੰਦੇ ਜਿਹੜੇ ਨਸ਼ੇ ਵੇਚਦੇ ਆ, ਇਹਨਾਂ ਨੂੰ ਹੀ ਕਹਿੰਦੇ ਜਿਹੜੇ ਸ਼- ਨਸ਼ਾ ਵੇਚਦੇ ਆ।
ਪਰ ਲੱਗਦਾ ਜੇ ਪੁਲਿਸ ਚਾਹਵੇ ਤੇ ਇਹਨੂੰ ਠੱਲ ਪਾ ਸਕਦੀ ਹੈ?
ਵੇਖੋ ਹੁਣ ਕੀ ਕਰਦੇ ਆ।
ਜੇ ਪੁਲਿਸ ਚਾਹੁੰਦੀ ਤੇ ਹੁਣ ਤੱਕ ਇਹ ਵਿਕਦੀ ਨਾ ਸ਼ਰਾਬ।
ਹਾਂਜੀ, ਚਾਹੁੰਦੀ ਤਾਂ ਵੇਖ ਕ- ਡੱਕ ਵੀ ਸਕਦੇ ਉਹਨਾਂ ਨੂੰ, ਪਰ ਡੱਕਿਆ ਨਹੀਂ ਅਜੇ ਤੱਕ।
ਕੀ ਮੰਗ ਕਰਦੇ ਹੋ, ਕੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਸਾਡੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ, ਇਹਦਾ ਕੁਝ ਸੋਚਿਆ ਜਾਵੇ।
ਕੀ ਲੱਗਦਾ ਦੋਸ਼ੀਆਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਕਰਕੇ ਵੀਹ ਪੱਚੀ ਘਰ ਤਬਾਹ ਹੋ ਗਏ ਆ?
ਹਾਂਜੀ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਦੇਣੀ ਚਾਹੀਦੀ ਸਜ਼ਾ, ਦੋਸ਼ੀਆਂ ਨੂੰ ਜਿਹੜੇ ਵੇਚਦੇ ਸੀ।
ਬਿਲਕੁਲ, ਇਹ ਪਰਿਵਾਰਕ ਮੈਂਬਰ ਨੇ। ਸਜ਼ਾ ਜ਼ਬਰਦਸਤ ਹੋਣੀ ਚਾਹੀਦੀ, ਇੱਕ ਮਿਸਾਲ ਪੈਦਾ ਹੋਣੀ ਚਾਹੀਦੀ ਹੈ ਕਿ ਦੁਬਾਰਾ ਹਿੰਮਤ ਨਾ ਕਰਨ।
ਨਹੀਂ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਨ੍ਹਾਂ ਦੇ ਕਿ ਮਾਵਾਂ ਦੇ ਪੁੱਤ ਚਲ ਗਏ ਆ, ਕਈਆਂ ਦੇ ਪਿਓ ਚਲ ਗਏ ਆ, ਉਹਨਾਂ ਤੇ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਜੇ।
ਭਰਾ ਚਲੇ ਗਏ,
ਹਾਂਜੀ, ਬਾਕੀ ਇਹਨਾਂ ਦੀ ਗੱਲ ਕਰਦੇ ਜੇ, ਇਹ ਤੇ ਬੜੇ ਘਰੋਂ ਵੀ ਮਾੜੇ ਹਾਲਾਤ ਸੀ ਇਹਨਾਂ ਦੇ।
ਕਹਿੰਦੇ ਘਰ ਵੀ ਕੱਚਾ ਹੀ ਹੈ,
ਹਾਂਜੀ, ਕੱਚਾ ਹੈ, ਬਾਲਿਆਂ ਵਾਲੀ ਛੱਤਾਂ ਹੈ।
ਬਾਲੇ ਵਾਲੀ ਛੱਤ।
ਹਾਂਜੀ, ਬਾਕੀ ਇਹਨਾਂ ਦਾ ਤੇ ਗੁਜ਼ਾਰਾ ਇਦਾਂ ਹੀ ਚੱਲਦਾ ਸੀ। ਹਾਂਜੀ।
ਆਰਥਿਕ ਪੱਖੋਂ ਬੇਹੱਦ ਕਮਜ਼ੋਰ ਪਰਿਵਾਰ ਦਾ ਇੱਕੋ ਇੱਕ ਕਮਾਉਣ ਵਾਲਾ ਜੀ Amarpal Singh, ਉਮਰ ਪੈਂਤੀ ਸਾਲ। ਇਹ ਇਹ ਤਸਵੀਰ, ਇਹ ਇੱਕ ਦਰਦਨਾਕ ਕਹਾਣੀ, ਇਹ ਦਾਸਤਾਨ ਸੀ ਇੱਕ ਇੱਕ ਘਰ ਦੀ, ਇੱਕ ਪਰਿਵਾਰ ਦੀ ਸਾਂਝੀ ਕਰ ਰਹੇ ਹਾਂ, ਜਦ ਕਿ ਅਜਿਹੇ ਵੀਹ ਪਰਿਵਾਰ ਹੋਰ ਨੇ ਤੇ ਹਲੇ ਖਦਸ਼ਾ ਹੈ ਕਿ ਇਹ ਨੰਬਰ ਵੀਹ ਤੋਂ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ, ਕਿਉਂਕਿ ਸੱਤ ਤੋਂ ਅੱਠ ਲੋਕ ਹਲੇ ਹਸਪਤਾਲਾਂ 'ਚ ਦਾਖਲ ਨੇ। ਪਰ ਅਜਿਹੇ 'ਚ ਸਾਰੇ ਪੀੜਤ ਪਰਿਵਾਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਜ਼ਹਿਰ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਇੱਕ ਮਿਸਾਲੀ ਸਜ਼ਾ ਦਿੱਤੀ ਜਾਵੇ, ਤਾਂ ਜੋ ਇੱਕ ਮਿਸਾਲ ਕਾਇਮ ਕੀਤੀ ਜਾ ਸਕੇ ਕਿ ਮੁੜ ਤੋਂ ਕੋਈ ਅਜਿਹਾ ਜ਼ਹਿਰ ਵੇਚਣ ਦੀ ਜੁਰਤ ਨਾ ਕਰੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਤਲਵੰਡੀ ਫੁੰਮਨ।